ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਬਠਿੰਡਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਰੋਸ ਮਾਰਚ ਕੀਤਾ ਗਿਆ, ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਉਤਰੇ ਨੇ ਤੇ ਇਸੇ ਦਰਮਿਆਨ ਪ੍ਰਸ਼ਾਸਨ ਦੇ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਜਾਂਦੇ ਨੇ। ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਮੌਕੇ ਤੇ ਤਾਇਨਾਤ ਕੀਤਾ ਗਿਆ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਤਮਾਮ ਮੰਗਾਂ ਜਿਹੜੀਆਂ ਅਜੇ ਵੀ ਸਰਕਾਰਾਂ ਦੇ ਵੱਲੋਂ ਅਣਗੌਲਿਆਂ ਕੀਤੀਆਂ ਜਾ ਰਹੀਆਂ ਨੇ। ਆਜ਼ਾਦੀ ਦਿਹਾੜਾ ਦੇਸ਼ ਮਨਾ ਰਿਹਾ, ਪਰ ਕਿਸਾਨਾਂ ਦੀਆਂ ਮੰਗਾਂ ਤੇ ਅਜੇ ਵੀ ਸਰਕਾਰਾਂ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਰੋਸ ਦੇ ਵਿੱਚ ਇੱਥੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਬਠਿੰਡਾ ਦੇ ਵਿੱਚ ਸੜਕਾਂ ਤੇ ਉਤਰੇ ਨੇ ਕਿਸਾਨ ਤੇ ਰੋਡ ਜਾਮ ਕਰਕੇ ਇੱਥੇ ਕਿਸਾਨਾਂ ਦੇ ਵੱਲੋਂ ਸਰਕਾਰਾਂ ਨੂੰ ਮੰਗਾਂ ਮੰਨਣ ਦੀ ਵੀ ਅਪੀਲ ਕੀਤੀ ਗਈ ਹੈ।
ਪ੍ਰਧਾਨ ਜੀ, ਕੀ ਮੁੱਦਾ ਹੈਗਾ, ਕਿਸ ਮੁੱਦੇ ਲੈ ਕੇ ਅੱਜ ਸੁਤੰਤਰਤਾ ਦਿਵਸ ਦੇ ਮੌਕੇ ਦੇ ਉੱਤੇ ਤੁਹਾਡੇ ਕੋਲੋਂ ਮਾਰਚ ਕੱਢਿਆ ਜਾ ਰਿਹਾ?
ਮੈਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ। ਸਾਡੀ ਸੂਬਾ ਕਮੇਟੀ ਦੀ ਕਾਲ ਹੈ। ਸਾਡੇ ਪਿੱਛੇ ਲੰਮੇ ਸਮੇਂ ਤੋਂ ਮਾਨਸਾ ਦੇ ਵਿੱਚ ਵੀ ਬਹੁਤ ਵਾਰੀ ਸਾਡੇ ਨਾਲ ਵਾਅਦੇ ਕਰ ਲਏ, ਸਮਝੌਤੇ ਹੋ ਗਏ। ਪੰਜਾਬ ਸਰਕਾਰ ਨੇ ਵੀ ਸਮਝੌਤਾ ਕੀਤਾ ਸੀ ਕਿ ਕੁੱਲਰੀਆਂ ਦੇ ਵਿੱਚ ਆਬਾਦਕਾਰਾਂ ਨੂੰ ਜਿਹੜਾ ਮੁਰੱਬੇਬੰਦੀ ਵੇਲੇ ਉਹਨਾਂ ਨੂੰ ਜ਼ਮੀਨ ਸੌਂਪੀ ਆ, ਉਹਨਾਂ ਦਾ ਮਾਲਕੀ ਹੱਕ ਦੇਵਾਂਗੇ। ਜਿਹੜੇ ਗੁੰਡੇ ਨੇ ਸੀਤਾ ਸਿੰਘ ਤੇ ਗੱਡੀ ਚੜ੍ਹਾਈ ਸੀ, ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ, ਉਹਨੂੰ ਗ੍ਰਿਫਤਾਰ ਕਰਾਂਗੇ। ਪਿਛਲੇ ਸਮੇਂ 'ਚ ਵੀ ਪਿਛਲੇ ਮਹੀਨੇ ਪਰਮਾਰ ਆਈ ਜੀ ਨਾਲ ਸਾਡੀ ਮੀਟਿੰਗ ਹੋਈ ਸੀਗੀ। ਉਹਨਾਂ ਨੇ ਕਿਹਾ ਸੀ ਕਿ ਅਸੀਂ ਦਸ ਦਿਨਾਂ 'ਚ ਉਹ ਗ੍ਰਿਫਤਾਰ ਕਰ ਲਾਂਗੇ ਸਰਪੰਚ ਨੂੰ। ਡੀਸੀ ਸਾਹਿਬ ਨੇ ਕਿਹਾ ਸੀ ਉੱਨੀ ਤਰੀਕ ਨੂੰ ਅਸੀਂ ਮਾਲਕੀ ਹੱਕ ਦੇ ਦਾਂਗੇ, ਪਰ ਸਾਰੇ ਵਾਅਦੇ ਝੂਠੇ। ਅੱਜ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਹੇ ਆ। ਕਹਿੰਦੇ ਵੀ ਹਰੇਕ ਨੂੰ ਆਜ਼ਾਦੀ, ਹਰੇਕ ਨੂੰ ਬੋਲਣ ਦੀ ਆਜ਼ਾਦੀ ਹੈ, ਪਰ ਇੱਥੇ ਪੰਜਾਬ ਦੇ ਵਿੱਚ ਲੋਕਾਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ, ਉਹਨਾਂ ਦੇ ਤਿੰਨ ਸੌ ਸੱਤ ਦੇ ਪਰਚੇ ਦਰਜ ਆ ਭੂ ਮਾਫੀਆ ਗਰੋਹ ਤੇ, ਜਿਹੜੇ ਬਾਦਲ ਸਰਕਾਰ ਵੇਲੇ ਵੀ ਇਹੀ ਕੁਝ ਕੰਮ ਕਰਦੇ ਰਿਹਾ, ਕਾਂਗਰਸ ਸਰਕਾਰ ਵੇਲੇ ਇਹੀ ਕੰਮ ਕਰਦੇ ਰਿਹਾ, ਅੱਜ ਇਹਨਾਂ ਦੀ ਪਾਰਟੀ ਵੇਲੇ ਵੀ ਇਹੀ ਕੰਮ ਕਰ ਰਿਹਾ। ਉੱਥੇ ਮੁੱਖ ਮਸਲਾ ਆ, ਜਿਵੇਂ ਇੱਥੇ ਸਾਨੂੰ ਪਤਾ ਲੱਗਾ ਗਿਆਰਾਂ ਕਿੱਲੇ ਕਿਸੇ ਚੇਅਰਮੈਨ ਨੂੰ ਲੀਜ਼ ਤੇ ਦੇਤੇ, ਐਵੇਂ ਉੱਥੇ ਕੁਛ ਨਹੀਂ। ਇਹ ਇੱਕ ਸਮਝੌਤਾ ਸੀ, ਆਜ਼ਾਦੀ ਕੋਈ ਨਹੀਂ, ਲੁਟੇਰਿਆਂ ਵਾਸਤੇ ਆਜ਼ਾਦੀ ਹੈ। ਜੇ ਆਜ਼ਾਦੀ ਹੁੰਦੀ ਤਾਂ ਜਦੋਂ ਵੰਡ ਹੋਈ ਹੈ, ਲੱਖਾਂ ਲੋਕਾਂ ਦੇ ਕਤਲ ਹੋਏ ਹੈ, ਆਜ਼ਾਦ ਹੋਇਆ ਵੇ ਦੇਸ਼, ਉੱਥੇ ਲੱਖਾਂ ਲੋਕਾਂ ਦੇ ਕਤਲ ਹੋਣਗੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਜਾਣਗੀਆਂ। ਇਹ ਲੁਟੇਰਿਆਂ ਵਾਸਤੇ ਆਜ਼ਾਦੀ ਆ, ਕਿਰਤੀ ਵਾਸਤੇ ਕੋਈ ਆਜ਼ਾਦੀ ਨਹੀਂ। ਮੁੱਠੀ ਭਰ ਲੋਕ ਆ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਵਾਸਤੇ ਆਜ਼ਾਦੀ ਆ। ਆਜ਼ਾਦੀ ਇੱਥੇ ਕੋਈ ਮਾਇਨਾ ਨਹੀਂ ਲੋਕਾਂ ਵਾਸਤੇ। ਇਸ ਕਰਕੇ ਕਹਿੰਦੇ ਕਿ ਇੱਥੇ ਕੋਈ ਆਜ਼ਾਦੀ ਨਾਂ ਦੀ ਚੀਜ਼ ਨਹੀਂ। ਜੇ ਲੋਕਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਜਾ ਰਹੀਆਂ ਭੂ ਮਾਫੀਆ ਗਰੋਹ ਵੱਲੋਂ ਜ਼ਮੀਨਾਂ ਤੇ ਕਬਜ਼ਾ ਕਰਨ ਵਾਸਤੇ, ਉਹਨਾਂ ਤੇ ਤਿੰਨ ਸੌ ਸੱਤ ਦਾ ਪਰਚਾ ਵੀ ਦਰਜ ਹੈ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਸਾਲ ਹੋ ਗਿਆ। ਤੇ ਜੇ ਅਸੀਂ ਕੁਝ ਕਰ ਦਈਏ, ਆਹ ਵੇਖ ਲਓ ਫੋਰਸ ਨੇ ਸਾਨੂੰ ਰੋਕ ਲਿਆ, ਸਪੀਕਰ ਸਾਹਿਬ ਨੂੰ ਤੱਕਰ ਗੱਲ ਕਰਨ ਨੂੰ ਤਿਆਰ ਵੀ ਨਹੀਂ ਸਾਡੇ ਨਾਲ, ਉਹਨਾਂ ਕੋਲੇ ਲਿਜਾ ਜਾਣ ਵੀ ਨਹੀਂ ਦੇ ਰਹੇ ਸਾਨੂੰ, ਤੇ ਫਿਰ ਕਾਹਦੀ ਆਜ਼ਾਦੀ ਆ? ਆਜ਼ਾਦੀ ਤਾਂ ਫਿਰ ਸਪੀਕਰ ਤੇ ਪੰਜਾਬ ਸਰਕਾਰ ਵਾਸਤੇ ਆ, ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ।
ਅਸੀਂ ਜੀ ਡੀਸੀ ਦਫ਼ਤਰ ਤੋਂ ਲੈ ਕੇ ਅੱਜ ਸਾਨੂੰ ਆ ਫੌਜੀ ਚੌਂਕ 'ਚ ਇਹਨਾਂ ਨੇ ਰੋਕ ਲਿਆ, ਕਹਿੰਦੇ ਅੱਗੇ ਨਹੀਂ ਅਸੀਂ ਜਾਣਦੇ ਨੇ ਕਿਉਂਕਿ ਆਜ਼ਾਦੀ ਦੇ ਜਸ਼ਨ ਮਨਾਏ ਜਾ ਰਿਹਾ। ਮੈਂ ਕਿਹਾ ਆਜ਼ਾਦੀ ਦਾ ਜਸ਼ਨ ਤਾਂ ਤੁਹਾਡੇ ਵਾਸਤੇ, ਸਾਡੇ ਵਾਸਤੇ ਤਾਂ ਕੋਈ ਨਹੀਂ, ਜਦੋਂ ਸਾਡੀ ਗੱਲ ਹੀ ਨਹੀਂ ਸੁਣਨੀ।